लाउ लाउ यारे भाई रखो ਹalleluja ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਔਰ ਦਸੰਬਰ ਦੇ ਮਹੀਨੇ ਦੀਆਂ 크리스마ਸ ਦੀਆਂ ਆਫ ਸਭ ਨੂੰ ਵਧਾਈਆਂ ਮੇਰੇ ਵੱਲੋਂ ਔਰ ਅੱਜ ਇੱਥੇ ਜਿਹੜਾ ਜਲਾਸ ਕੀਤਾ ਗਿਆ ਆ ਉਹ ਭਾਨੇ ਸਿੱਧੂ ਦੇ ਖਿਲਾਫ ਕੀਤਾ ਗਿਆ ਆ ਕਿਉਂਕਿ ਭਾਨੇ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਨਪਾਹ ਕਰਤ ਕੀਤੀ ਆ مسیਖ ਕੌਮ ਦੇ ਹਿਰਦਿਆਂ ਨੂੰ ਬਲੁੰਦਿਆ ਆ ਔਰ ਉਹਦੇ ਨਾਲ ਇੱਕੋ ਜਿਹੜਾ ਕੰਜਰ ਤੇ ਜਸਵੀ ਮਨਹਾਸ ਜਿਹੜਾ ਆਪਣੇ ਆਪ ਨੂੰ ਪੰਜਾਬ ਵਿੱਚੋਂ ਮੋਰਚਾ ਦਾ ਪ੍ਰਧਾਨ ਦੱਸਦਾ ਆ ਉਹ ਪੰਜਾਬ ਨੂੰ ਬਚਾਓ ਮੋਰਚਾ ਦਾ ਪ੍ਰਧਾਨ ਨਹੀਂ ਆ ਉਹ ਪੰਜਾਬ ਉਜਾੜੂ ਮੋਰਚਾ ਦਾ ਪ੍ਰਧਾਨ ਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਦਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹੇਟ ਸਪੀਚ ਦੇਊਗਾ ਜਾਂ ਕਿਸੇ ਧਰਮ ਨੂੰ ਟਾਰਗੇਟ ਕਰੇਗਾ ਉਸ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅੱਜ ਅਸੀਂ ਆਪਣੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੂੰ ਮਤਲਬ ਜਾਂਚ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਸੀ ਉਹ ਸਟੇਟਮੈਂਟ ਦੇ ਬਹਾਵ ਤੇ ਇਹਦੇ ਗਲਤ ਲੋਕ ਨੇ ਜਿਹੜੇ 크리스마ਸ ਦੇ ਦਿਨਾਂ ਦੇ ਵਿੱਚ ਮਸੀਹ ਕੌਮ ਨੂੰ ਟਾਰਗੇਟ ਕਰਦੇ ਨੇ ਔਰ ਜਿਹੜੇ ਬਰਸਾਤੀ ਡੱਡੂ ਨੇ ਜਦੋਂ ਵੀ 크리스마ਸ ਦਾ ਤਿਆਰ ਹੁੰਦਾ ਆ ਉਦੋਂ ਇਹ ਡੱਡੂ ਜਦੋਂ ਬਾਹਰ ਹੁੰਦੇ ਨੇ ਤੇ ਪੰਜਾਬ ਦੇ ਵਿੱਚ ਅੱਗ ਲਾਉਂਦੇ ਨੇ ਆਪਸੀ ਭਾਈਚਾਰੇਕ ਸਾਂਝ ਨੂੰ ਖਰਾਬ ਕਰਦੇ ਨੇ ਐੋ ਜੇ ਸ਼ਰਾਰਤੀ ਬੰਦਿਆਂ ਨੂੰ ਕਾਨੂੰਨ ਦੇ ਕਾਨੂੰਨ ਦੇ ਆਧਾਰ ਤੇ ਮੈਂ ਆਪਣੇ ਪ੍ਰਸ਼ਾਸਨ ਦੇ ਗਾੜੀ ਮੰਗ ਕਰਦਾ ਆ ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਕੋਆਰਡੀਨੇਟਰ ਬੰਟੀ ਜਨਾਲਾ ਜੀ ਨੇ ਪੀਪੀ ਚੌਂਕ ਨੂੰ ਜਾਣ ਕਰਨ ਦੀ ਕਾਲ ਦਿੱਤੀ ਆ ਔਰ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਆਹੀ ਉਹਨਾਂ ਦੀ ਜਿਹੜੀ ਕਾਲ ਦਿੱਤੀ ਆ ਉਹਨਾਂ ਨੇ ਸਾਨੂੰ ਪੀਪੀ ਚੌਂਕ ਨੂੰ ਜਾਣ ਕਰਨ ਦੀ ਉਹਦੇ ਲਈ ਸਮਰਥਨ ਵੀ ਕਰਦੇ ਆ ਔਰ ਉਹਨਾਂ ਦੇ ਨਾਲ ਆ ਧੰਨਵਾਦ 25 ਦਸੰਬਰ ਨੂੰ ਬੜਾ ਹੁਮਮਾ ਆ ਗਿਆ ਜਿਹੜਾ ਆ ਉਹ ਸੋਭਾ ਯਾਤਰਾ ਤੇ ਨਿਕਲਦੀਆਂ ਨੇ ਇਸੇ ਵਾਰ ਦੇ ਦਰ ਨੂੰ ਬੜੇ ਪੂਰ ਕੋਪਰੀ ਕਰਮ ਲਾ ਰਹੇ ਹਾਂ ਉਸ ਤੋਂ ਪਹਿਲਾਂ ਇਹੋ ਜਿਹਾ ਘਟਨਾਵਾਂ ਹੋ ਜਾਣੀਆਂ ਉਹਦੇ ਤੇ ਕੀ ਕਹਿਣਾ ਜਾਊਗਾ ਇਹ ਦੇਖੋ ਜੀ ਗਿਰਾ 크ਿਸਮਸ ਦਾ ਤਿਹਾੜਿਆ ਇਹ ਆਪ ਸਭ ਨੂੰ ਪਤਾ ਹੈ ਕਿ ਵਰਲਡ ਲੈਵਲ ਤੇ ਮਨਾਇਆ ਜਾਂਦਾ ਆ ਔਰ 크ਿਸਮਸ ਦਾ ਮਤਲਬ ਹੈ ਖੁਸ਼ੀਆਂ ਦਾ ਤਿਹਾੜ ਇੱਕ ਦੂਜੇ ਨਾਲ ਖੁਸ਼ੀਆਂ ਮਨਾਉਣੀਆਂ ਵੰਡਣੀਆਂ ਔਰ ਇਸ ਖੁਸ਼ੀ ਦੇ ਮੌਕੇ ਤੇ ਆ ਸਾਰੀਆਂ ਜਿੰਨੀਆਂ ਵੀ ਕੌਮਾਂ ਸਮਾਜ ਦੇ ਵਿੱਚ ਰਹਿੰਦੀਆਂ ਨੇ ਮਿਲ ਬੱਟ ਕੇ ਇਸ ਤਿਹਾੜ ਨੂੰ ਮਨਾਉਂਦੀਆਂ ਨੇ ਲੇਕਿਨ ਪਿਛਲੇ 1 2 4 ਸਾਲਾਂ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਡੱਡੂ ਜਿਹੜੇ ਕੀ ਕਰਦੇ ਆ ਸਾਡੇ ਮਸੀਹ ਕੌਮ ਦਾ ਸਾਡੇ ਸਮਾਜ ਦਾ ਸਮਾਜ ਦੇ ਵਿੱਚ ਵਿਗੜਨ ਪਾਉਣ ਦੇ ਲਈ ਮਸੀਹ ਕੌਮ ਦਾ ਜਿਹੜਾ ਵੱਡਾ ਦੇਣਿਆ ਇਹਨੂੰ ਰੁਕਾਵਟ ਪਾਉਣ ਦੇ ਲਈ ਇਹਦੇ ਵਿੱਚ ਇਹੋ ਜਿਹੀਆਂ ਆਪਣੀਆਂ ਸਟੇਟਮੈਂਟਾਂ ਦਿੰਦੇ ਨੇ ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਦੇ ਨੰਗ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਐਸੀ ਜਾਂ ਮਸੀਹ ਕੌਮ ਦਾ ਤੂੰ ਜਿਹੜੀ ਕੱਲ ਜਿਹੜੀ ਹਰਕਤ ਕੀਤੀ ਆ ਮੀਡੀਆ ਦੇ ਵਿੱਚ ਆ ਕੇ ਪਰਸੋਂ ਜਿਹੜੀ ਵੀ ਤੂੰ ਹਰਕਤ ਕੀਤੀ ਐ ਤੇ ਖਰਕਤ ਤੇਰੀ ਜਿਹੜੀ ਐ ਨਪਾਹ ਹਰਕਤ ਨੂੰ ਮਸੀਹ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ ਕਿਉਂਕਿ ਮਸੀਹ ਕੌਮ ਕੋਈ ਸੁੱਤੀ ਕੌਮ ਨਹੀਂ ਆ ਮਸੀਹ ਕੌਮ ਦਾ ਇਤਿਹਾਸ ਪੜਲਾ ਜਾ ਕੇ ਜਿਹੜਾ ਪੁਰਾਣਾ ਇਤਿਹਾਸ ਜਿਹੜਾ ਆ ਮਸੀਹ ਕੌਮ ਛੇਰਾਂ ਦੀ ਕੌਮ ਆ ਔਰ ਮਸੀਹ ਕੌਮ ਨੇ ਹਮੇਸ਼ਾ ਹੀ ਆਪਣੇ ਬਿਹਾਰੀਆਂ ਦੀ ਜਿਹੜੀਆਂ ਆ ਉਹਨਾਂ ਨੂੰ ਪੈਰਾਂ ਦੀ ਚੌਂਕੀ ਬਣਾ ਕੇ ਰੱਖਿਆ ਆ ਲੇਕਿਨ ਸਾਡਾ ਜਿਹੜਾ ਪਵਿੱਤਰ ਗ੍ਰੰਥ ਆ ਜਿਹੜਾ ਪਵਿੱਤਰ ਬਾਈਬਲ ਆ ਉਹ ਸਾਨੂੰ ਹੋਣ ਜਿਹੜਾ ਕੀ ਆ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ ਪਿਥਲਵਾਰਾਂ ਦੀ ਆਖਰ ਪਿਥਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ ਇਹ ਕਰਕੇ ਅਸੀਂ ਤੈਨੂੰ ਆਈਟੀ ਮੈਟਰਨ ਦਿੱਲੇ ਆ ਔਰ ਪ੍ਰਸ਼ਾਸਨ ਦੇ ਗਾੜੀ ਕਾ ਮੰਗ ਵੀ ਕਰਦੇ ਆ ਕਿ ਪ੍ਰਸ਼ਾਸਨ ਦੇ ਗਾੜੀ ਜਿਹੜੀ ਸਾਡੀ ਮੰਗ ਆ ਕਿ ਇਹਨੇ ਖੱਚ ਬੰਦੇ ਨੇ ਜਿਹੜੀ ਇਹ ਮੰਡੀ ਅੱਜ ਭਾਜੀ ਅੱਜ ਤੁਸੀਂ ਭਾਂਦੀ ਸਿੱਧੂ ਦਾ ਜਿਹੜਾ ਪੋਤਲਾ ਫੋਕਿਆ ਆ ਤੂੰ ਫੋਕਿਆ ਕੀ ਗੱਲ ਬਾਤ ਹੋਈ ਹੈ ਉਹ ਸਾਰੀ ਦਸਕਾਂ ਸਾਰੇ ਹੀ ਭੈਣ ਭਰਾਵਾਂ ਨੂੰ ਜੈਮਸੀ ਦੀ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਹਿਦੀਆਂ ਮਰਾਈ ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕਰ ਜੂਸਬੰਦ ਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁਤਲਾ ਫੁੱਕਿਆ ਸੀ ਉਹਨਾਂ ਦਾ ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆ ਪਾਨਾ ਸਿੱਧੂ ਨੂੰ ਉਹ ਨਾ ਕੋਈ ਬੰਦਾ ਨਾ ਤੂੰ ਨਾ ਤੂੰ ਬੁੱਢੀ ਆ ਮੈਨੂੰ ਤਾਂ ਤੁਚਲਾ ਜਾ ਮੇਲ ਲੱਗਦਾ ਸੀ ਤੂੰ ਇਸ ਫੇਮਸ ਬੰਦੇਆਂ ਵਾਸਤੇ ਤੂੰ ਫੇਮ ਭਾਨਣ ਲਈ ਉਹ ਕਿੱਡੀ ਦੌਰਾਨ ਕੇ ਜਲੰਧਰ ਵਿੱਚ ਫਾੜ ਲੈ ਰਿਆਂ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਇਹ ਮਸੀਹ ਕੋਮ ਡਰਨ ਵਾਲੀ ਨਹੀਂ ਹੈਗੀ ਨਾ ਕੰਬਣ ਵਾਲੀ ਆ ਬਸ ਤੇਰੀ ਧੌਂ ਤੇ ਗੋਡਾ ਧਰਨ ਵਾਲੀ ਆ ਮੈਂ ਤੈਨੂੰ ਹallelujah ਹallelujah ਇਸ ਕੁੱਤੇ ਆ ਬੰਦੇ ਨਾਲ ਸਲਾਹ ਦੇ ਦੇ ਲੱਗੇ ਆ ਕੁੱਤਿਆ ਤੇਰੇ ਤੇ ਪਰਚੇ ਹੋ ਲੱਗੇ ਨੇ ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਲ ਲਵੇਗੀ ਮਸੀਹ ਕੌਮ ਤੇ ਤੈਨੂੰ ਸਲਾਂਗਾ ਦੇ ਵਿੱਚ ਸੁੱਟ ਕੇ ਹੀ ਸਾਲ ਲਵੇਗੀ ਹallelujah ਬਿਲਕੁਲ ਮੋਢੀ ਜੀ ਸੰਕਾ ਨੂਰullah ਮਿਨਿਸਟਰੀ ਤੋਂ ਇਲਾਵਾ ਐਟਮ ਘਟਨਾ ਕਿਹੜੀ ਕਿਹੜੀ ਮਿਨਿਸਟਰੀ ਜਿਹੜੀ ਖੜੀ ਸਾਰਿਆਂ ਜਥੇਬੰਦੀਆਂ ਸਾਡੇ ਨਾਲ ਆ ਸਾਰੀਆਂ ਮਿਨਿਸਟਰੀਆਂ ਸਾਡੇ ਨਾਲ ਨੇ ਕੋਈ ਇਹੋ ਜੀ ਗੱਲ ਨਹੀਂ ਪਰਮੇਸ਼ਰ ਦੇ ਦਸ ਸਾਰਿਆਂ ਨੂੰ ਪਿਆਰ ਕਰਦੇ ਨੇ ਸਾਰਿਆਂ ਨੂੰ। ਉਹ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ بار بار ਇਦਾਂ ਦੀਆਂ ਜਿਹੜੀਆਂ ਨੇ ਉਹ ਗਤੀਵਿਧੀਆਂ ਨੂੰ ਜਿਹੜਾ ਆ ਉਹ ਰੋਕ ਗੁੰਦੇ ਨੇ ਤੇ ਜਿਹੜਾ ਭਾਈਚਾਰੇ ਦੇ ਵਿੱਚ ਫਟਪੋਣ ਦੀ ਕੋਸ਼ਿਸ਼ ਕਰਦੇ ਆ ਕੀ ਕਰਨਾ ਚਾਹੋਗੇ? ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਚੰਨਾ ਜਿਹੜੇ ਛਾਰਤੇ ਅਨਸਰਿਆਂ ਨੇ ਸਾਰੇ ਅਸੀਂ ਲੜ ਕੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਸੁਟਿਆ ਜਾਵੇ। ਹallelujah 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 ਮੇਰੇ ਵੱਲੋਂ ਆਪ ਸਭ ਨੂੰ ਜੈਮਸੀ ਦੀ ਸੋ ਜੋ ਵੀ ਅੱਜ ਇਸ ਜਗ੍ਹਾ ਤੇ ਇਕੱਠ ਹੋਇਆ ਵਾ ਉਹ ਕੱਲ ਜੋ ਹਰਕਤ ਕੀਤੀ ਗਈ ਭਾਨੇ ਸਿੱਧੂ ਵੱਲੋਂ ਉਹ ਬਹੁਤ ਹੀ ਨਿੰਦਨਯੋਗ ਹੈ ਉਹਨਾਂ ਦੇ ਨਾਲ ਇੱਕ ਜੋ ਮੈਂ ਤਾਂ ਜਾਣਦਾ ਨਹੀਂ ਪੰਨੇ ਕਿਹੜਾ ਮਨਾਸਾ ਪਰ ਉਹ ਵੀ ਜੋ ਵੀ ਇਹ ਗਲਤ ਸ਼ਰਾਰਤਾਂ ਕਰ ਰਹੇ ਆ ਸਾਡੀ ਕੌਮ ਦੇ ਬਰ ਖਿਲਾਫ ਜੋ ਵੀ ਉਹਨਾਂ ਨੇ ਸ਼ਬਦ ਬੋਲੇ ਆ ਉਹਨਾਂ ਦੇ ਕੜਲੇ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ ਸੋ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਵਾਂ ਕਿ ਇਹੋ ਜੇ ਸ਼ਰਾਰਤੀ ਅੰਸਰਾਂ ਤੇ ਇੱਕ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ ਕਿਉਂਕਿ ਜਦੋਂ ਵੀ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਵਾ ਜਦੋਂ ਵੀ ਕ੍ਰਿਸਮਸ ਦਾ ਤਿਹਾੜਾ ਹੁੰਦਾ ਵਾ ਕੋਈ ਨਾ ਕੋਈ ਹਰ ਕੋਈ ਨਵਾਂ ਉੱਠ ਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦਾ ਸੋ ਸਾਡੀ ਮੰਗ ਆ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤਾਂ ਅਨਸਾਰ ਦੇ ਪਰਚਾ ਦਰਜ ਕੀਤਾ ਜਾਏ ਸੋ ਸਾਰਿਆਂ ਦਾ ਧੰਨਵਾਦ ਭਾਜੀ ਅੱਜ ਬੱਬਰੀ ਬਾਈਪਾਸ ਚੌਂਕ ਦੇ ਵਿੱਚ ਜਿਹੜਾ ਆ ਉਹ ਭਾਨੇ ਸਿੱਧੂ ਦਾ ਪੁਤਲਾ ਫੁਕਿਆ ਗਿਆ ਕੀ ਕਹਿਣਾ ਚਾਹੂਗਾ ਮੈਂ ਸਭ ਤੋਂ ਪਹਿਲਾਂ ਤਾਂ ਭਾਨੇ ਨੂੰ ਲੱਖ ਲੱਖ ਦੀ ਲਾਹਨਤ ਪਾਉਣਾ ਜੀ ਦੇਖੋ ਸਾਰੇ ਪੰਜਾਬ ਨੂੰ ਪਤਾ ਕਿ ਪਾਸਟਰ ਅੰਕਲ ਨਰੂਲਾ ਜੀ ਜਿਹੜੀ ਇਹਨਾਂ ਦਾ ਇਹਨਾਂ ਦੇ ਪ੍ਰਚਾਰ 'ਚ ਕਮੀ ਆ ਇਹਨਾਂ ਕੋਲ ਉਹ ਕੰਮ ਨਹੀਂ ਹੋ ਸਕੇ ਜਿਹੜੇ ਪਾਸਟਰ ਅੰਕੁਰ ਨਰੂਲਾ ਜੀ ਨੇ ਕੀਤੇ ਨੇ ਉਹਨਾਂ ਨੇ ਮਸੀਹ ਕੌਮ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਚੰਗੀ ਸਿਹਤ ਦਿੱਤੀ ਆ ਪੂਰੇ ਵਰਲਡ ਦੇ ਵਿੱਚ ਮਸੀਹ ਕੌਮ ਨੂੰ ਪਹੁੰਚਾਇਆ ਇਹਨਾਂ ਦੀ ਇਹ ਪੰਜਾਬ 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 ਕਰਦੇ ਨੇ ਇਹਨਾਂ ਦੀ ਮੱਝ ਪੰਜਾਬ 'ਚੋਂ ਜਿਹੜੀ ਉਹ ਮਰ ਚੁੱਕੀ ਆ ਹੁਣ ਇਹਨਾਂ ਦੀਆਂ ਜਦੋਂ ਮੱਝ ਮਰ ਜੈਣਦਿਆਂ ਜਿਹੜੀਆਂ ਜੂਹਾਂ ਰਹਿ ਗਈਆਂ ਥੋੜੀਆਂ ਬਹੁਤੀਆਂ ਉਹ ਛਤਰਾ ਨਾਲ ਮਰਨੀਆਂ ਨੇ ਤੁਹਾਨੂੰ ਮਾਰ ਕੇ ਛੱਡਾਂਗੇ ਜੀ ਔਰ ਭਾਨੇ ਨੇ ਜਿਹੜਾ ਇਹ ਕੰਮ ਕੀਤਾ ਇੰਨਿੰਦਨ ਜੋਗਾ ਭਾਈ ਚਾਰਕ ਸਾਂਝ ਨੂੰ ਖਤਮ ਕਰਨ ਦੀ ਗੱਲ ਕੀਤੀ ਆ ਜਿੱਦਾਂ ਦਾ ਜੇ ਸਾਨੂੰ 21 ਪਾਉਣਗੇ ਸੀ 31 ਪਾਵਾਂਗੇ ਹਰ ਗੱਲ ਦਾ ਜਵਾਬ ਇੱਟ ਦਾ ਜਵਾਬ ਇੱਟ ਨਾਲ ਤੇ ਪੱਥਰ ਦਾ ਜਵਾਬ ਪੱਥਰ ਨਾਲ ਦਵਾਂਗੇ ਜੀ ਸੋ ਸਮਾਜ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਸਮਾਜ ਜਿਹੜਾ ਵਾ ਸਾਡਾ ਇੱਕ ਗੁਲਦਸਤਾ ਇਹਦੇ ਵਿੱਚ ਹਰ ਤਰੀਕੇ ਦੀ ਵਣਵਣ ਦੀ ਲੱਕੜੀ ਇਕੱਠੀ ਹੋਈ ਆ ਸੋ ਇਹ ਆ ਕਿ ਇਹਨੂੰ ਪਿਆਰ ਨਾਲ ਰਹਿਣਾ ਚਾਹੀਦਾ ਅਸੀਂ ਸਿੱਖ ਕੌਮ ਦੀ ਕਦਰ ਕਰਦੇ ਆ ਸਾਡੇ ਨਾਲ ਸਿੱਖ ਭਾਈਚਾਰੇ ਦੀ ਬੜੀ ਸਾਂਝ ਆ ਮੇਰੇ ਫਰੈਂਡ ਸਰੰਡ ਸਰਕਲ ਚ ਹਿੰਦੂ ਮੁਸਲਮ ਸਾਰੇ ਸੈਂਡ ਸਰਕਲ ਚ ਆ ਪਰ ਜਿਹੜਾ ਸਾਡੀ ਕੌਮ ਦੇ ਵਿਰੋਧ ਬੋਲੂਗਾ ਜਾਂ ਸਾਡੇ ਪਾਸਟਰ ਸਾਹਿਬਾਨਾਂ ਦੇ ਵਿਰੋਧ ਬੋਲੇਗਾ ਉਹਨਾਂ ਦੀ ਧੌਣ ਚ ਆਪਾਂ ਕੱਲਾ ਕੱਢ ਕੇ ਰਾਵਾਂਗੇ ਜੀ ਲੈ ਰਿਹਾ ਆਰਡਰ ਚ ਕੀ ਕਹਿਣਾ ਚਾਹੋਗੇ ਅੱਜ ਦੇ ਸਾਰੇ ਪ੍ਰੋਗਰਾਮ ਅਸੇ ਸੋ ਮੈਂ ਸਾਰੀ ਕਨਸਟੈਂਟਿਟੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਹਰਕਤ ਦੇ ਭਾਨੇ ਸਿੱਧੂ ਨੇ ਕੀਤੀ ਆ ਜਾਂਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਅੰਦਰ ਖਾਤੇ ਕੰਮ ਕਰ ਰਹੀਆਂ ਨੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਿੰਦਨਯੋਗ ਨੇ ਅਸੀਂ ਸਾਰੇ ਮਿਲ ਕੇ ਉਹਨਾਂ ਦੀ ਨਿਖੇਦਤਾ ਕਰਦੇ ਹਾਂ ਔਰ ਸਭ ਤੋਂ ਗੰਦੀ ਕਾਨੂੰਨੀ ਜਿਸ ਨੂੰ ਕਹਿੰਦੇ ਆ ਉਹ ਹਰਕਤ ਇਹਨੇ ਕੀਤੀ ਆ ਸਾਡੇ ਆਤਮਿਕ ਮਾਤਾ ਪਿਤਾ ਨੂੰ ਇਹਨੇ ਪੁਤਲਾ ਬਣਾ ਕੇ ਉਹਨਾਂ ਦਾ ਸਾਰਿਆ ਜਿਨ੍ਹਾਂ ਦਾ ਪੂਰੀ ਦੁਨੀਆ ਤੇ ਅੱਜ ਨਾਮ ਚੱਲ ਰਿਹਾ ਇਹੋ ਹੀ ਨਹੀਂ ਇਹਨਾਂ ਕੋ ਬਰਦਾਸ਼ਤ ਹੋ ਰਿਹਾ ਕਿ ਕਰਿਸ਼ਚੈਨਿਟੀ ਜਿਹੜੀ ਆ ਉਹ ਇੰਨੀ ਵਾਧਦੀ ਕਿਉਂ ਜਾ ਰਹੀ ਆ ਔਰ ਇਹ ਇਸੇ ਚੱਕਰ ਵਿੱਚ ਜਿਹੜਾ ਸਾਰਾ ਰੋਲਾ ਪਾ ਰਹੇ ਨੇ ਔਰ ਇਹ ਜਿਹੜੇ ਦਿਨ ਸੀ ਇਹ ਕ੍ਰਿਸ਼ਚੈਨ ਜਿਹੜੇ ਕ੍ਰਿਸਮਸ ਦੇ ਦਿਨ ਸੀ ਵੱਡੇ ਦਿਨ ਦੇ ਦਿਨ ਸੀ ਔਰ ਹਰ ਵਾਰੀ ਜਦੋਂ ਵੀ 크੍ਰਿਸਚੀਅਨਟੀ ਨੂੰ ਟਾਰਗੇਟ ਕੀਤਾ ਜਾਂਦਾ ਉਹ ਵੱਡੇ ਦਿਨ ਦੇ ਉੱਤੇ ਕੀਤਾ ਜਾਂਦਾ ਜਦੋਂ ਵੀ ਕੋਈ ਰੋਲਾ ਉੱਠਦਾ ਜਦੋਂ ਵੀ 크੍ਰਿਸਮਸ ਹੁੰਦਾ ਆ ਉਦੋਂ ਹੀ ਕੋਈ ਨਾ ਕੋਈ ਇਸ਼ਾਰਤ ਹੁੰਦੀ ਆ ਕੋਈ ਨਾ ਕੋਈ ਇਸ਼ਾਰਤियांਸਰ ਉੱਠਦਾ ਆ ਔਰ ਅੱਜ 크੍ਰਿਸਚੀਅਨਟੀ ਦੇ ਵੱਲੋਂ ਭਾਨੇ ਸਿੱਧੂ ਦਾ ਤੇ ਨਾਲ ਹੀ ਜਿਹੜੇ ਉਹਦੇ ਕੋਲ ਹੋਰ ਬੋਲ ਰਿਆ ਸੀ ਉਹਨਾਂ ਦਾ ਪੁਤਲਾ ਬਣਾ ਕੇ ਗੁਰਦਾਸਪੁਰ ਬੱਬਰੀ ਚੌਕ ਬਾਈਪਾਸ ਦੇ ਉੱਤੇ ਸਾੜਿਆ ਗਿਆ ਔਰ ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ 크੍ਰਿਸਚੀਅਨਟੀ ਹੁਣ ਸੁੱਤੀ ਨਹੀਂ ਰਹੀ ਹੁਣ ਤੇਰੇ ਸਿਰ 'ਚ ਛਤਰ ਮਾਨ ਦੇ ਲਈ ਇੱਕ ਕ੍ਰਿਸਚੈਂਟੀ ਤਿਆਰ ਆ ਤਿਆਰ ਹੋ ਜਾ ਤੇਰੇ ਤੇ ਪਰਚੇ ਹੋਣੇ ਨੇ ਜਿਹਨੂੰ ਸਲਾਖਾਂ ਦੇ ਅੰਦਰ ਸੁਟਣਾ ਆ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਜਲਦ ਤੋਂ ਜਲ ਦੇ ਉੱਤੇ ਫੈਸਲਾ ਲਿਆ ਜਾਵੇ ਜੇ ਪ੍ਰਸ਼ਾਸਨ ਦੇ ਉੱਤੇ ਫੈਸਲਾ ਨਹੀਂ ਲਵੇਗਾ ਤੇ ਕ੍ਰਿਸਚੈਂਟੀ ਜਿਹੜੀ ਆ ਉਹ ਰੋਡਾਂ ਦੇ ਉੱਤੇ ਉਤਰੇਗੀ ਰੇਲ ਜਾਮ ਕਰੇਗੀ ਚੌਂਕ ਬਲੌਕ ਕਰੇਗੀ ਔਰ ਧਰਨੇ ਲਾਵੇਗੀ ਫਿਰ ਅਸੀਂ ਇਹਨਾਂ ਦੇ ਨੱਕ ਵਿੱਚ ਨੱਥ ਪਾ ਕੇ ਤੂ ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਵਿੱਚ ਸੁਟਾਂਗੇ ਸਾਰੇ ਹਨ ਜੈਮਸੀ ਦੀ ਜਿਆਦਾਤਰ ਖਾਸ ਕਰਕੇ ਪਿਛਲੇ 2 ਕਸਾਲਾ ਤੋਂ ਇਸ ਤਰ੍ਹਾਂ ਹੀ ਹੋ ਰਿਹਾ ਇਨਾਂ ਦਿਨਾਂ ਦੇ ਵਿੱਚ ਹੀ ਜਾ ਕੇ ਜੜਾਇਆ ਉਹ ਕੋਈ ਨਾ ਕੋਈ ਕੜਪੜ ਕੀਤੀ ਜਾਂਦੀ ਹੈ ਕੀ ਕਹਿਣਾ ਚਾਹੋ ਮੈਂ ਹੀ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਹਿਲੇ ਤੁਹਾਨੂੰ ਦੱਸਿਆ ਵੀ ਇਹ ਜ਼ਿਆਦਾਤਰ 크ਰਿਸਟੈਂਟੀ ਨੂੰ ਟਾਰਗੇਟ ਕਰਦੇ ਨੇ 크ਿਸਮਸ ਦਾ ਤਿਹਾਰ ਜਿਹੜਾ ਨਾ ਪੂਰੀ ਦੁਨੀਆ ਉੱਤੇ ਮਨਾਇਆ ਜਾਂਦਾ ਇਹ ਕਿਸੇ ਇੱਕ ਦੇਸ਼ ਵਿੱਚ ਨਹੀਂ ਆ ਕਿਸੇ ਇੱਕ ਸਟੇਟ ਵਿੱਚ ਨਹੀਂ ਆ ਦੁਨੀਆ ਭਰ ਦੇ ਵਿੱਚ ਜਿਹੜਾ ਆ ਉਹ 크ਿਸਮਸ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ ਇਹਨਾਂ ਕੋ ਇਹੋ ਹੀ ਜਿਹੜਾ ਬਰਦਾਸ਼ਤ ਨਹੀਂ ਹੁੰਦਾ ਜਦੋਂ ਲੱਖਾਂ ਦੀ ਤਦਾਦ ਵਿੱਚ 크ਰਿਸਚੀਅਨਿਟੀ ਇਕੱਠੀ ਹੁੰਦੀ ਆ ਔਰ ਇਹਨਾਂ ਦੀਆਂ ਨਜ਼ਰਾਂ ਦੇ ਅੱਗੇ ਜਿਹੜਾ ਨਾ ਉਦੋਂ ਇਹ ਪਰਦੇ ਜਿਹੜੇ ਇਹਨਾਂ ਦੀਆਂ ਨਜ਼ਰਾਂ ਦੇ ਪਾੜ ਜਾਂਦੇ ਭੀ ਇਹ ਕਿ ਹੋ ਗਿਆ 크ਰਿਸਚੀਅਨਿਟੀ ਕਿਉਂ ਵਧ ਰਹੀ ਆ ਇਹ 크ਰਿਸਚੀਅਨਿਟੀ ਨੂੰ ਦਬਾਉਣਾ ਚਾਹੁੰਦੇ ਆ ਪਰ ਸਾਡਾ ਪ੍ਰਭੂ ਮਹਾਨ ਆ ਜਿਨ੍ਹਾਂ ਸਾਨੂੰ ਸਾਰਿਆਂ ਨੂੰ ਜਨਮ ਦਵਾਇਆ ਉਹਦਾ ਜਨਮ ਦਿਹਾੜਾ ਸੀ 25 ਦਸੰਬਰ ਮਨਾਉਣ ਦੇ ਲਈ ਜਾ ਰਹੇ ਆ ਤੇ ਪੂਰੀ ਦੁਨੀਆ ਵਿੱਚ ਧੰਨ ਧੰਨ ਜਿਹੜੀ ਆ ਉਹਦੀ ਕਰਾਂਗੇ